ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਅਕਾਲ ਪੁਰਖ ਦੀ ਸਾਜੀ ਤੇ ਨਿਵਾਜੀ ਹਰ ਸੰਗਤ ਜੀਓ, ਇਹ ਮੈਂ ਜੋ ਹਰਬਾਣੀ ਆਪ ਜੀ ਦੇ ਨਾਲ ਸਾਂਝ ਪਾਉਣ ਲੱਗੀ ਹਾਂ, ਤੇਰਾਂ ਨੰਬਰ ਗ੍ਰੰਥ ਵਿੱਚੋਂ ਤੇ ਸਤਾਸੀ ਪੇਜ ਤੋਂ। ਅਕਾਲ ਪੁਰਖ ਜੀ ਆਪ ਆਪਣੀ ਕਿਰਪਾ ਨਾਲ ਧਰਤੀ ਤੇ ਪ੍ਰਗਟ ਹੋਏ ਤੇ ਇਹ ਫੁਲਵਾੜੀ ਪਰਮੇਸ਼ਰ ਨੇ ਸਾਜੀ। ਕਲਯੁਗ ਅੰਤਮ ਸਭ ਦੇ ਸਿਰ ਤੇ ਕੂਕੇ ਕਾਲ, ਕਾਲ ਨਗਾਰਾ ਇੱਕ ਵਜਾਈਆ, ਸਾਚੀ ਖੇਲ ਦੱਸਣ ਆਇਆ। ਸੋ ਪੁਰਖ ਨਿਰੰਜਨ ਮੀਤ, ਤ੍ਰੈਗੁਣ ਮਾਇਆ ਪਰਦਾ ਲਾਇਆ। ਨਜ਼ਰੀ ਆਇਆ ਇੱਕ ਮੀਤ, ਆਪਣਾ ਮਾਰਗ ਆਪ ਵਿਖਾਇਆ। ਸੋਹੰਗ ਢੋਲਾ ਗਾਓ ਗੀਤ, ਜਨਮ ਮਰਨ ਦਾ ਦੁੱਖ ਮਿਟਾਇਆ। ਸਤਜੁਗ ਚਲਾਈ ਸਾਚੀ ਰੀਤ, ਘਰ ਵਿੱਚ ਘਰ ਦੈ ਵਿਖਾਇਆ। ਨਾਤਾ ਟੁੱਟੇ ਮੰਦਰ ਮਸੀਤ, ਆਤਮ ਪਰਮਾਤਮ ਦੈ ਮਿਲਾਇਆ। ਪਰਖਣ ਹਾਰਾ ਲੱਖ ਚੁਰਾਸੀ ਨੀਤ, ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ। ਲੇਖਾ ਜਾਣੇ ਹਸਤ ਕੀਟ, ਹਸਤ ਕੀਟ ਵੇਖੇ ਆਪ ਹਰ ਆਪਣੀ ਦਇਆ ਕਮਾਈਆ। ਚਾਰ ਵਰਨ ਦਾ ਇੱਕੋ ਜਾਪ, ਰਸਨਾ ਜਿਹਵਾ ਦੈ ਸਮਝਾਈਆ। ਆਤਮ ਪਰਮਾਤਮ ਸੱਚ ਪਾਠ ਪੂਜਾ ਇਹੋ ਇੱਕ ਵਿਖਾਈਆ। ਤੇਰਾਂ ਨੰਬਰ ਗ੍ਰੰਥ ਚੁਰਾਸੀ ਪੇਜ ਤੋਂ। ਸਾਚੀ ਵਸਤ ਹਰ ਭਗਤ ਦਵਾਰ, ਭਗਵਨ ਆਪਣੇ ਆਪ ਰਿਹਾ ਵਰਤਾਈਆ। ਜਿਸ ਦੀ ਸੋਚ ਸੋਚ ਨਾ ਸਕੇ ਗੁਰ ਅਵਤਾਰ, ਪੀਰ ਪੈਗੰਬਰ ਅੰਤ ਕਹਿ ਨਾ ਪਾਈਆ। ਜੁਗ ਚੌਕੜੀ ਗਾ ਗਾ ਗਏ ਹਾਰ, ਹਰ ਕਾ ਭੇਵ ਕੋਈ ਨਾ ਪਾਈਆ। ਬੇਅੰਤ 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 ਕਹਿ ਪੁਕਾਰ, ਨਿਉ ਨਿਉ ਸੀਸ ਸਜਦਾ ਸੀਸ ਝੁਕਾਈਆ। ਸੋਚਿਆ ਸੋਚ ਵਿੱਚ ਨਾ ਆਏ ਨਿਰੰਕਾਰ, ਨਿਰਗੁਣ ਦਾਤਾ ਵੱਡ ਵਡਿਆਈਆ। ਕਲਯੁਗ ਅੰਤਮ ਹੋ ਖਬਰਦਾਰ, ਜਨ ਭਗਤਾਂ ਸਾਚੀ ਖਬਰ ਆਪ ਸੁਣਾਈਆ।
ਆਓ ਵੇਖੋ ਜਿਸ ਦਾ ਅੰਤ ਨਾ ਪਾਰਾਵਾਰ, ਬੇਅੰਤ ਆਪਣਾ ਫੇਰਾ ਪਾਈਆ। ਗੁਰ ਅਵਤਾਰ ਪੀਰ ਪੈਗੰਬਰ ਬੱਧ ਚਰਨਾਂ ਨਾਲ ਚਰਨ ਚਰਨੋਦਕ ਇੱਕ ਵਿਖਾਈਆ। ਜਨ ਭਗਤਾਂ ਪਿੱਛੇ ਹੋਇਆ ਆਪ ਬੇਹਾਲ, ਬੇਬਲ ਆਪਣਾ ਰੂਪ ਵਟਾਈਆ। ਸੱਚਖੰਡ ਨਿਵਾਸੀ ਮਾਰੀ ਇੱਕੋ ਛਾਲ, ਲੋਆਂ ਪੁਰੀਆਂ ਬ੍ਰਹਮੰਡਾਂ ਖੰਡਾਂ ਪਾਰ ਕਰਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਕਰੇ ਖੇਲ ਸਾਚਾ ਹਰ। ਸ਼ਹਿਨਸ਼ਾਹ ਸ਼ਹਿਨਸ਼ਾਹੀ ਸ਼ਹਿਨਸ਼ਾਹ ਹਰ ਖੇਲ ਅਪਾਰਾ। ਭਗਤਨ ਮੀਤਾ ਆਪ ਕਰਾਇਂਦਾ, ਨਿਰਗੁਣ ਸਰਗੁਣ ਬਣ ਵਣਜਾਰਾ, ਸਤਜੁਗ ਸਾਚਾ ਹਟ ਖੁਲਾਇਂਦਾ। ਸਤਜੁਗ ਤ੍ਰੇਤਾ ਦੁਆਪਰ ਜੋ ਬੈਠਾ ਰਿਹਾ ਲੁਕ, ਕਲਯੁਗ ਅੰਤਮ ਵੇਸ ਵਟਾਇਂਦਾ। ਸਤ ਸਰੂਪ ਸ਼ਾਹੋ ਭੂਪ ਸ਼ੇਰ ਹੋ ਕੇ ਰਿਹਾ ਬੁੱਕ, ਦੋ ਜਹਾਨਾਂ ਭਬਕ ਲਗਾਈਆ। ਲੱਖ ਚੁਰਾਸੀ ਡਰਦਾ ਬੂਟਾ ਰਿਹਾ ਸੁੱਕ, ਸੁੱਕਿਆਂ ਹਰਾ ਨਾ ਕੋਈ ਕਰਾਈਆ। ਧਰਤ ਮਾਤ ਦੀ ਖਾਲੀ ਕਰੇ ਕੁੱਖ, ਜਨ ਜਨਨੀ ਵੇਖ ਵਿਖਾਇਂਦਾ। ਜਨ ਭਗਤਾਂ ਮੇਟੇ ਵਿਛੋੜਾ ਦੁੱਖ, ਆਪ ਆਪਣਾ ਮੇਲ ਮਿਲਾਇਂਦਾ। ਦਰਸ਼ਨ ਦੇ ਦੇ ਦਰਸ਼ਨ ਦੇ ਦੇ ਮੇਟੇ ਤ੍ਰਿਸ਼ਨਾ ਭੁੱਖ, ਭੁੱਖਿਆਂ ਭੁੱਖ ਆਪ ਗਵਾਇਂਦਾ। ਸੋਚਿਆਂ ਕੋਈ ਨਾ ਸਕੇ ਸੋਚ, ਸੋਚ ਵਿੱਚ ਕਦੇ ਨਾ ਆਇਂਦਾ। ਹਰ ਕਾ ਭਾਣਾ ਕੋਈ ਨਾ ਸਕੇ ਰੋਕ, ਨਾ ਕੋਈ ਮੇਟੇ ਮੇਟ ਮਟਾਇਂਦਾ। ਜਿਸ ਮੰਦਰ ਪ੍ਰਗਟਾਵੇ ਨਿਰਮਲ ਜੋਤ, ਸੋ ਮੰਦਰ ਸੋਭਾ ਪਾਇਂਦਾ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਕਲਯੁਗ ਤੇਰੀ ਅੰਤਮ ਵਾਰ Nehklank Narayan ਨਰ ਨਰ ਇੱਕੋ ਇੱਕ ਵਿਖਾਇਂਦਾ। ਇੱਕੋ ਨਰ ਨਰ ਨਰਾਇਣ ਨਾਰੀ ਵੇਖੇ ਸਰਬ ਲੁਕਾਈਆ। ਰਸਨਾ ਕੋਈ ਨਾ ਸਕੇ ਕਹਿਣ, ਕਹਿ ਕੇ ਅੰਤ ਕੋਈ ਨਾ ਪਾਈਆ। ਬਿਨ ਭਗਤ ਦਰਸ਼ਨਾ ਭੇਖੇ ਕੋਈ ਨੈਣ, ਕਬੀਰ ਜੁਲਾਹਾ ਦੇ ਗਵਾਹੀਆ। ਲੇਖਾ ਜਾਣੇ ਐਨ ਗੈਨ, ਮੈਨ ਆਪਣਾ ਰੂਪ ਸਮਝਾਈਆ। ਚੌਦਾਂ ਮਾਘ ਛਿਆਸੀ ਸੰਮਤ ਗਿਆਰਾਂ। ਪੂਰਨ ਸਤਿਗੁਰ ਮੰਨਣਾ ਪਾਰ ਬ੍ਰਹਮ ਕਰਤਾਰ, ਜੁਗ ਜੁਗ ਬੇੜਾ ਬੰਨਣਾ ਬੰਨਣ ਹਾਰ ਸੱਚੀ ਸਰਕਾਰ। ਜਨ ਭਗਤਾਂ ਬਖਸ਼ੇ ਸੱਚ ਅਨੰਦਨਾ, ਚਰਨ ਪ੍ਰੀਤੀ ਅਗੰਮ ਪਿਆਰ। ਨਿੰਮ ਮਹਿਕਾਏ ਵਾਂਗ ਚੰਦਨਾ, ਹਰ ਜਨ ਸਾਚੇ ਲਏ ਉਬਾਰ। ਇੱਕੋ ਦਸੇ ਧੁਰ ਦੀ ਬੰਦਨਾ, ਇਸ਼ਟ ਦੇਵ ਆਪ ਕਰਤਾਰ। ਉਹ ਗੁਰਸਿੱਖੋ ਛੋਟੀ ਜਿਹੀ ਸਿੱਖੋ ਜਾਂਚ, ਹੌਲੀ ਹੌਲੀ ਦਿਆਂ ਬਤਲਾਈਆ। ਸਭ ਕੁਝ ਛੱਡ ਕੇ ਚਰਨ ਕਮਲ ਬੰਧਾ ਲੋ ਨਾਥ, ਨਾਤਾ ਵਿਧਾਤਾ ਸਕੇ ਨਾ ਫੇਰ ਤੁੜਾਈਆ। ਇੱਕੋ ਵਾਰ ਕਹਿ ਦਿਓ ਅਸੀਂ ਤੇਰੀ ਜਾਤ, ਤੂੰ ਸਾਡਾ ਬੇਪਰਵਾਹੀ ਆਂ। ਫੇਰ ਗੁਰਮੁਖ ਕੋਈ ਨਾ ਰਹੇ ਨਾਰ ਕਮਜਾਤ, ਘਰ ਘਰ ਸੁਹਾਗਣ ਨਜ਼ਰੀ ਆਈਆ।
ਸੱਤ ਫੱਗਣ ਛਿਆਸੀ ਸੰਮਤ ਅੱਠ। ਉਹ ਗੁਰਮੁਖੋ, ਭਗਤੋ, ਸੰਤੋ, ਜਿਸ ਦੀਆਂ ਗ੍ਰੰਥਾਂ ਸ਼ਾਸਤਰਾਂ ਵਿੱਚ ਸੁਣਦੇ ਰਹੇ ਬਾਤਾਂ, ਉਹ ਬਾਤਨ ਪਰਦਾ ਰਿਹਾ ਖੁਲਾਈਆ। ਇੱਥੇ ਉੱਥੇ ਸਭ ਦਾ ਪਿਤਾ ਮਾਤਾ, ਬਿਨਾਂ ਸਰੀਰ ਤੋਂ ਬੇਨਜ਼ੀਰ ਨੂਰ ਇਲਾਹੀਆ। ਧਰਤੀ ਤੋਂ ਲੈ ਕੇ ਦਰਗਾਹ ਸਾਚੀ ਤੱਕ ਭਗਤਾਂ ਦਾ ਬਣਿਆ ਰਹੇ ਰਾਖਾ। ਅੱਗੇ ਪਿੱਛੇ ਸੱਜੇ ਖੱਬੇ ਚੱਲੇ ਚਾਈ ਚਾਈਆਂ, ਨਾਲੇ ਸੁਣਾਉਂਦਾ ਜਾਏ, ਭਗਤੋ ਕਹੋ ਤੂੰ ਮੇਰਾ ਮੈਂ ਤੇਰਾ, ਇਹੋ ਮੇਰੀ ਗਾਥਾ, ਦੂਜੀ ਅਵਰ ਨਾ ਕੋਈ ਪੜਾਈਆ। ਸਭ ਤੋਂ ਵੱਡੀ ਇਸ ਦੀ ਕਿਰਪਾ, ਜਿਸ ਨੇ ਇੱਕ ਵਾਰ ਟੇਕ ਲਿਆ ਮਾਥਾ, ਉਸ ਨੂੰ ਚੁਰਾਸੀ ਵਿੱਚ ਉਸ ਨੂੰ ਚੁਰਾਸੀ ਵਿੱਚੋਂ ਬਾਹਰ ਕਢਾਈਆ। ਇਹਦੇ ਕੋਲ ਕੋਈ ਪਹਿਲੀ, ਦੂਜੀ, ਤੀਜੀ, ਚੌਥੀ ਨਹੀਂ ਕਲਾਸਾਂ, ਮਿਹਰ ਨਜ਼ਰ ਨਾਲ ਚੌਥੀ ਮੰਜ਼ਿਲ ਦੇ ਪਹੁੰਚਾਈ ਹੈ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ, Nehklank ਨਰਾਇਣ ਨਰ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਜੋਤ ਦੀ ਧਾਰ ਤੇ ਜਗਤ ਬੇਪਹਿਚਾਨ ਤੇ ਪਹਿਚਾਨ ਵਿੱਚ ਬਿਨ ਭਗਤਾਂ ਕਿਸੇ ਨਾ ਆਈਆ। ਹਰ ਸੰਗਤ ਜੀਓ, ਆਪਾਂ ਸਾਰਿਆਂ ਨੇ ਸੰਭਲ ਬਾਰੇ ਪੜ੍ਹਿਆ, ਸੁਣਿਆ, ਗ੍ਰੰਥਾਂ ਸ਼ਾਸਤਰਾਂ ਦੀਆਂ ਗਵਾਹੀਆਂ ਦੀ ਪੁਸ਼ਟੀ ਸੱਚ ਸਾਬਤ ਕਰਕੇ ਪਰਮੇਸ਼ਰ ਸੰਭਲ ਵਿੱਚ ਪ੍ਰਗਟ ਤੇ ਪ੍ਰਸਿੱਧ ਹੋ ਗਏ। ਆਓ ਵਿਚਾਰਦੇ ਹਾਂ ਕਿ ਸੰਭਲ ਵਿੱਚ ਪ੍ਰਗਟ ਦੀ ਗੱਲ ਨੂੰ ਕਿਸ ਤਰ੍ਹਾਂ ਹਰ ਬਾਣੀ ਵਿੱਚ ਫਰਮਾਨ ਮਿਲਦਾ ਹੈ ਜੀਓ। ਤੇਈ ਭਾਦਰੋਂ ਛਿਆਸੀ ਸੰਮਤ ਅੱਠ ਵਿੱਚੋਂ ਸੱਚ ਦਾ ਸੱਚ ਹੁਕਮਰਾਨ, ਪੂਰਨ ਜੋਤ ਦੀ ਧਾਰ, ਜੋਤ ਦਾ ਰੂਪ ਇੱਕੋ ਇੱਕ ਜੋਤ ਤੇ ਇੱਕ ਅਕਾਲ ਪੂਰਨ, ਸ਼ਬਦ ਦਾ ਖੇਲ ਤੇ ਸ਼ਬਦ ਵਿਚਾਰ ਤੇ ਸ਼ਬਦ ਦੀ ਸਾਰ ਪੂਰਨ, ਕਰਨੀ ਕਰਤਾ ਕੁਦਰਤ ਕਰਤਾਰ, ਇੱਕੋ ਕਰਨਹਾਰ, ਵੇਖੇ ਵਿਗਸੇ ਸ੍ਰਿਸ਼ਟ ਦ੍ਰਿਸ਼ਟ ਦੀ ਸਾਰ ਪੂਰਨ, ਆਦ ਅੰਤ ਜੁਗਾ ਜੁਗੰਤ ਦਾ ਪਿਆਰ, ਇੱਕੋ ਪ੍ਰੀਤਮ ਮੁਹੱਬਤ ਦੀ ਧਾਰ ਪੂਰਨ, ਮਾਰ ਕਹੇ ਦੋ ਜਹਾਨ ਬ੍ਰਹਮੰਡ ਖੰਡ ਕਹਿਣ ਨਿਮਸਕਾਰ, ਇੱਕੋ ਪ੍ਰਭ ਪ੍ਰਭ ਪੂਰਨ, ਡੰਡਾਵਤ ਬੰਦਨਾ ਸਜਦਾ ਪੂਰਨ ਸੋਭਾ ਪਾਈਆ। ਚਾਰ ਯੁੱਗ ਦੇ ਸ਼ਾਸਤਰ ਕਹਿਣ ਸਿਫਤ ਦੀ ਧਾਰ ਪੂਰਨ, ਚਾਰ ਬਾਣੀ ਦੀ ਮਹਿਮਾ ਪ੍ਰਭ ਪੂਰਨ ਨਜ਼ਰੀ ਆਈ ਆ। ਹਰ ਸੰਗਤ ਜੀਓ, ਅਕਾਲ ਪੁਰਖ ਜੀ ਦਾ ਅਥਾਹ ਜੋ ਹੈ ਫਰਮਾਨ ਹੈ। ਫਰਮਾਨ ਪੜ੍ਹਨਾ, ਸੁਣਾਉਣਾ, ਉਸ ਤੇ ਚੱਲਣਾ, ਇਹ ਤਿੰਨਾਂ ਵਿੱਚ ਫਰਕ ਹੈ। ਅੱਜ ਲੋੜ ਹੈ ਉਸ ਦੇ ਹੁਕਮ ਤੇ ਚੱਲਣ ਦੀ।
ਔਰ ਪਰਮੇਸ਼ਰ ਜੀ ਨੇ ਇਸ ਚੌਵੀ ਗ੍ਰੰਥਾਂ ਦੇ ਵਿੱਚ ਤਾੜਨਾ ਰਾਹੀਂ ਵੀ ਬਹੁਤ ਫਰਮਾਨ ਦਿੱਤੇ ਹਨ ਕਿ ਤੁਸੀਂ ਕਿਸ ਤਰ੍ਹਾਂ ਦਰਬਾਰ ਦੇ ਵਿੱਚ ਬੈਠਣਾ ਹੈ, ਕਿਸ ਤਰ੍ਹਾਂ ਤੁਸੀਂ ਲੰਗਰ ਦੇ ਵਿੱਚ ਰਹਿਣਾ ਹੈ, ਕਿਸ ਤਰ੍ਹਾਂ ਤੁਸੀਂ ਆਪਸ ਵਿੱਚ ਪਿਆਰ ਕਰਨਾ ਹੈ, ਕਿਸ ਤਰ੍ਹਾਂ ਮੇਰੇ ਸਰੂਪ ਨੂੰ, ਸਤ ਸਰੂਪ ਨੂੰ ਜਾਣਨਾ ਹੈ। ਇਹ ਤਾੜਨਾ ਰਾਹੀਂ ਪਰਮੇਸ਼ਰ ਨੇ ਸਾਨੂੰ ਸਮਝਾਇਆ ਹੋਇਆ ਹੈ। ਪਰ ਸਮਝ ਤਾਂ ਮੇਰਾ ਖਿਆਲ ਉਹਨਾਂ ਨੂੰ ਹੀ ਲੱਗੇਗੀ ਜਿਨ੍ਹਾਂ ਤੇ ਉਹ ਕਿਰਪਾ ਕਰਦੇ। ਜਿੱਦਾਂ ਹੁਣ ਵੀਰ ਨੇ ਕਿਹਾ ਕਿ ਸਰਨ ਵੀਰ ਜੀ ਨੇ ਕਿਹਾ ਸੀਗਾ ਕਿ ਬਾਹਰ ਜਿਹੜੇ ਖੜੇ ਆ ਉਹ ਇਹ ਚੀਜ਼ ਆ ਤੇ ਜਿਹੜੇ ਅੰਦਰ ਆ ਉਹ ਇਹ ਆ, ਉਹਦੇ ਹੇਤ ਵਾਲੇ ਜਿਹੜੇ ਆ, ਉਹਦੇ ਪਿਆਰ ਵਾਲੇ ਆ, ਉਹ ਅੰਦਰ ਬੈਠਣਗੇ, ਉਹਦੀ ਗੱਲ ਸੁਣਨਗੇ। ਜੋ ਜਿਹਦੇ ਤੇ ਉਹਨੇ ਕਿਰਪਾ ਕਰਤੀ, ਜਿਹਦੇ ਤੇ ਆਪਣਾ ਪਿਆਰ ਦੇ ਦਿੱਤਾ, ਗੋਦੀ 'ਚ ਬਿਠਾ ਲਿਆ, ਉਹ ਇਸ ਦੇ ਉੱਪਰ ਵੀ ਚੱਲਣਗੇ। ਜ਼ਿਆਦਾ ਨਾ ਬੋਲਦਿਆਂ ਹੋਇਆਂ ਮੈਂ ਇੱਥੇ ਹੀ ਆਪਣੀ ਗੱਲ ਜਿਹੜੀ ਸਮਾਪਤ ਕਰਦੀ ਹਾਂ। ਬੋਲਦੇ ਹੋਏ, ਹਰਬਾਣੀ ਪੜ੍ਹਦੇ ਹੋਏ ਅਨੇਕਾਂ ਗਲਤੀਆਂ ਹੋ ਜਾਂਦੀਆਂ ਨੇ। ਪਰਮੇਸ਼ਰ ਕੋਲੋਂ ਮਾਫੀ ਤੇ ਹੁੰਦੀ ਸੰਗਤ ਕੋਲੋਂ ਮਾਫੀ ਚਾਹੁੰਦੀ ਹਾਂ ਔਰ ਪਰਮੇਸ਼ਰ ਅੱਗੇ ਬੇਨਤੀ ਕਰਦੀ ਹਾਂ ਕਿ ਜੋ ਉਹਨਾਂ ਦਾ ਫਰਮਾਨ ਹੈ ਉਹ ਸ਼ੁੱਧ ਤੇ ਸਾਫ਼ ਪੜ੍ਹਨ ਦੀ ਸਮਰੱਥਾ ਦੇਣ ਤੇ ਉਹ ਆਪਣੇ ਹੁਕਮਾਂ ਤੇ ਚੱਲਣ ਦੀ ਵੀ ਬਲ ਬਖਸ਼ਣ। ਇਹਨਾਂ ਲਫ਼ਜ਼ਾਂ ਦੇ ਨਾਲ ਹੀ ਆਪ ਸਭ ਕੋਲੋਂ ਇਜਾਜ਼ਤ ਵੀ ਲੈਂਦੀ ਹਾਂ। ਆਓ ਪਰਮੇਸ਼ਰ ਜੀ ਦਾ ਸਤਿਯੁਗ ਦਾ ਜੋ ਨਾਮ ਹੈ ਉਹ ਆਪਾਂ ਸਾਰੇ ਇਕੱਠੇ ਹੋ ਕੇ ਰਸਨਾ ਨਾਲ ਗਾਈਏ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।